Babushahi time ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਬਿਕਰਮਜੀਤ ਸਿੰਘ। ਸੋ ਸਾਲ 2023 ਅੱਜ ਰਾਤ 12 ਵਜੇ ਸਾਡੇ ਤੋਂ ਅਲਵਿਦਾ ਹੋਵੇਗਾ ਤੇ 2024 ਨਵੇਂ ਵਰੇ ਦੀ ਆਮਦ ਦੇ ਵਿੱਚ ਅਸੀਂ ਪ੍ਰਵੇਸ਼ ਕਰਾਂਗੇ। ਸੋ 2023 ਖੱਟੀਆਂ ਤੇ ਮਿੱਠੀਆਂ ਯਾਦਾਂ ਛੱਡ ਗਿਆ ਇਹ ਵਰਾ। ਸੋ ਅਸੀਂ ਆਪਣੇ ਸਾਰੇ ਹੀ babushahi ਦੇ ਸਰੋਤੇ, ਚਾਹੇ ਉਹ ਭਾਰਤ ਚਾਹੇ ਉਹ ਵਿਦੇਸ਼ਾਂ ਵਿੱਚ ਬੈਠੇ ਨੇ, ਜਿਨ੍ਹਾਂ ਨੇ babushahi ਨੂੰ ਜਿੱਥੇ ਭਰਵਾਂ ਹੁੰਗਾਰਾ ਦਿੱਤਾ ਹੈ ਅਤੇ ਖਾਸ ਕਰਕੇ ਸਾਡੀਆਂ ਖਬਰਾਂ ਨੂੰ ਤਰਜੀਹ ਦਿੱਤੀ ਹੈ, ਅਸੀਂ ਉਹਨਾਂ ਸਾਰੇ ਹੀ ਸਰੋਤਿਆਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ babushahi ਦੀ ਸਮੁੱਚੀ ਟੀਮ ਤੇ ਖਾਸ ਕਰਕੇ ਸੀਨੀਅਰ ਜਰਨਲਿਸਟ ਬਲਜੀਤ ਸਿੰਘ ਜੀ ਬੱਲੀ, ਜਿਨ੍ਹਾਂ ਦੀ ਛਤਰ ਛਾਇਆ ਦੇ ਵਿੱਚ ਇਹ ਟੀਮ ਦਿਨ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ, ਅਸੀਂ ਸਾਰਿਆਂ ਨੂੰ ਆਉਣ ਵਾਲੇ 2024 ਵਰੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਸੋ ਦੋਸਤੋ, ਇਹ ਨਵਾਂ ਸਾਲ ਤੁਹਾਡੇ ਤੇ ਪਰਿਵਾਰਾਂ ਦੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਖਾਸ ਕਰਕੇ ਇਸ ਯੁੱਗ ਦੇ ਵਿੱਚ ਤੁਸੀਂ ਜਿੱਥੇ ਆਪਣੇ ਏਮ, ਆਪਣੇ ਲਕਸ਼, ਆਪਣੇ ਟੀਚੇ ਨੂੰ ਪਾਉਣ ਦੀ ਕੋਸ਼ਿਸ਼ ਕਰਨੀ ਹੈ, ਉੱਥੇ ਅਸੀਂ ਅਰਦਾਸ ਕਰਨੇ ਆ ਪਰਮਾਤਮਾ ਅੱਗੇ ਵੀ ਸਾਰੇ ਹੀ ਸਾਡੇ ਵੀਰ, ਮਿੱਤਰ, ਸਨੇਹੀ ਸਾਰੇ ਹੀ ਤੰਦਰੁਸਤ ਰਹਿਣ। ਤੇ ਖਾਸ ਕਰਕੇ ਮੈਂ ਆਪਣੇ ਦੋਸਤ ਗ੍ਰੇਸ਼ੀ ਘੁੰਮਣ, ਜੋ ਕਿ ਮਹਿੰਦਰਾ ਕਾਲਜ 94 ਦੇ ਮੇਰੇ ਸਾਥੀ ਨੇ, ਜਿੱਦਾਂ ਮਹਿੰਦਰਾ ਕਾਲਜ ਦੀਆਂ ਦੀਵਾਰਾਂ ਦੇ ਵਿੱਚ ਅਸੀਂ ਤਾਲੀਮ ਹਾਸਲ ਕੀਤੀ ਤੇ ਜਿੱਦਾਂ ਮਹਿੰਦਰਾ ਕਾਲਜ ਦੀਆਂ ਦੀਵਾਰਾਂ ਅੱਜ ਵੀ ਉਸ ਨਾਰਥ ਮਹਿੰਦਰਾ ਕਾਲਜ ਦੀਆਂ ਦੀਵਾਰਾਂ ਜਿੱਦਾਂ ਮਜ਼ਬੂਤ ਨੇ, ਉੱਦਾਂ ਹੀ ਸਾਡੇ ਦੋਸਤ ਯਾਰੀ ਨਿਭਾਉਣ ਦੇ ਵਿੱਚ ਮਜ਼ਬੂਤ ਚੱਲ ਰਹੇ ਨੇ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇੱਦਾਂ ਹੀ ਸਾਰੇ ਹੀ ਸਾਡੇ ਜਿਹੜੇ ਸਾਥੀ ਮਹਿੰਦਰਾ ਕਾਲਜ ਦੇ ਸਾਡੇ ਨਾਲ ਪੜ੍ਹੇ ਨੇ ਤੇ ਮਾਣ ਹੈ ਉਹਨਾਂ ਤੇ, ਦੋਸਤਾਂ ਤੇ, ਮਹਿੰਦਰਾ ਕਾਲਜ ਤੇ ਵੀ ਮਾਣ ਹੈ ਵੀ ਜਿਹੜੇ ਸਾਡੇ ਸਾਰੇ ਸਾਥੀ ਅੱਜ ਬਹੁਤ ਹੀ ਸਿਵਲ ਤੇ ਪੁਲਿਸ ਪ੍ਰਸ਼ਾਸਨ ਦੀਆਂ ਚੰਗੀਆਂ ਪੋਸਟਾਂ ਤੇ ਬੈਠੇ ਨੇ ਤੇ ਖਾਸ ਕਰਕੇ ਕੁਝ ਸਾਡੇ ਮਿੱਤਰ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਸੋਹਣੀ ਆਪਣੀ ਜਿਹੜੀ ਜ਼ਿੰਦਗੀ ਜੀ ਰਹੇ ਨੇ। ਅਸੀਂ ਸਾਰੇ ਹੀ ਉਹਨਾਂ ਦੋਸਤਾਂ ਨੂੰ ਆਪਣੇ ਵੱਲੋਂ ਤੇ babushahi ਦੀ ਟੀਮ ਵੱਲੋਂ 2024 ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਸਤਿ ਸ਼੍ਰੀ ਅਕਾਲ।